ਸ੍ਰੀ ਅਕਾਲ ਤਖ਼ਤ ਸਾਹਿਬ ਦੀ ਬਣਾਈ ਪੰਜ ਮੈਂਬਰੀ ਭਰਤੀ ਕਮੇਟੀ ਦਾ ਮੈਂਬਰ ਹਾਂ। ਤੇ ਜਿਹੜਾ ਮਸਲਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਸੀ, ਇਹ ਜਿਸ ਸਦਨ ਦੇ ਵਿੱਚ ਤੁਸੀਂ ਉਠਾ ਰਹੇ ਹੋ, ਇਹ ਅਕਾਲ ਤਖ਼ਤ ਸਾਹਿਬ ਤੋਂ ਵੱਡਾ ਕਿ ਛੋਟਾ? ਇਹਦਾ ਮਤਲਬ ਹੈ ਕਿ ਤੁਸੀਂ ਜੇ ਐਮਐਲਏ ਬਣ ਗਏ ਤੇ ਤੁਹਾਨੂੰ ਇਹ ਹੰਕਾਰ ਹੋ ਗਿਆ ਕਿ ਇਹ ਜਿਹੜਾ Punjab ਵਿਧਾਨ ਸਭਾ ਦਾ ਜਿਹੜਾ ਸਦਨ ਹੈ, ਇਹ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਉੱਤੇ ਹੋ ਗਿਆ, ਕਿ ਜਿਹੜਾ ਮਸਲਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ, ਵਿਧੀ ਵਿਧਾਨ ਅਕਾਲ ਤਖ਼ਤ ਸਾਹਿਬ ਦਾ ਬਣਨਾ, ਤੇ ਤੁਸੀਂ ਕਿਸ ਜਿਹੜਾ ਸੋਚ ਦੇ ਨਾਲ ਇਸ ਹਾਊਸ ਦੇ ਵਿੱਚ ਉੱਠ ਕੇ ਕਹਿ ਰਹੇ ਹੋ, ਮੰਗ ਕਰ ਰਹੇ ਹੋ ਕਿ ਜਿਹੜਾ ਵਿਧੀ ਵਿਧਾਨ ਹੈ ਉਹ ਕਿਵੇਂ ਬਣਨਾ ਚਾਹੀਦਾ, ਉਹਦੇ 'ਚ ਸਾਰਿਆਂ ਦੇ ਨਾਲ ਜਿਹੜੀ ਹੈ ਰਾਏ ਹੋਣੀ ਚਾਹੀਦੀ ਹੈ। ਇੰਨੀ ਕੁ ਤਾਂ ਇਹਨਾਂ ਦੀ ਸਮਝ ਹੈ ਔਰ ਇੰਨਾ ਕੁ ਤੇ ਇਹਨਾਂ ਦੇ ਮਨ ਦੇ ਵਿੱਚ ਸਤਿਕਾਰ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਇੱਥੇ ਤੁਸੀਂ ਵਿਧੀ ਵਿਧਾਨ ਕੋਈ ਬਣਾ ਵੀ ਦਿਓ, ਕਿਉਂਕਿ ਤੁਹਾਡਾ ਪਤਾ ਕੋਈ ਨਹੀਂ ਜੋ ਕੇਜਰੀਵਾਲ ਦਾ ਹੁਕਮ ਆਉਣਾ, ਤੇ ਉਦੋਂ ਬਾਅਦ ਹੁਣ ਸਿਸੋਦੀਆ ਸਾਹਿਬ ਆ ਗਏ, ਨਾਲ ਸਤਿੰਦਰ ਜੈਨ ਆ ਗਏ, ਨਾਲ ਹੋਰ ਦਿੱਲੀ ਵਾਲੇ ਕਿੰਨੇ ਆ ਕੇ ਬਹਿ ਗਏ, ਕੋਈ ਪਤਾ ਨਹੀਂ ਤੁਹਾਡਾ ਕੱਲ੍ਹ ਨੂੰ ਤੁਸੀਂ ਇੱਥੇ ਕਿਹੜਾ ਮਤਾ ਪਾ ਦਿਓ, ਪਰ ਤੁਹਾਡੇ ਮਤੇ ਦੀ ਹੱਦ ਜਿਹੜੀ ਹੈ ਉਹ ਤਾਂ ਸ਼ੰਭੂ ਬੈਰੀਅਰ ਹੀ ਹੈ ਨਾ। Punjab ਦਾ ਬਾਰਡਰ ਤਾਂ ਇੱਥੋਂ ਤੱਕ ਹੀ ਹੈ ਨਾ, ਵਿਧਾਨ ਸਭਾ ਤਾਂ ਇੱਥੋਂ ਤੱਕ ਹੀ ਜਾ ਸਕਦੀ ਹੈ ਨਾ। ਤੇ ਅਕਾਲ ਤਖਤ ਤੇ ਸਾਰੀ ਦੁਨੀਆ ਦੇ ਵਿੱਚ ਹੈ, ਸਾਰੀ ਮਾਨਵਤਾ ਵਾਸਤੇ ਅਕਾਲ ਤਖਤ ਸਾਹਿਬ ਹੈ। ਇਸ ਕਰਕੇ ਮੈਂ ਪਹਿਲੀ ਤਾਂ ਗੱਲ ਹੈ ਇਆਲੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਹੜਾ ਤੁਹਾਡਾ ਅੰਦਰਲਾ ਰੂਪ ਸੀ ਨਾ, ਜਿਹੜੀ ਅਸੀਂ ਕਹਿੰਦੇ ਸੀ ਕਿ ਕੋਈ ਬੀਜੇਪੀ ਦੇ ਨਾਲ ਰਲ ਕੇ ਜਾਂ Aam Aadmi Party ਦੇ ਨਾਲ ਰਲ ਕੇ, ਅੱਜ ਇਹ ਸਾਰਾ ਤੁਹਾਡਾ ਅੰਦਰਲਾ ਜੋ ਦਿਲ ਦੇ ਵਿੱਚ ਸੀ ਅੱਜ ਵਿਧਾਨ ਸਭਾ ਦੇ ਵਿੱਚ ਬਾਹਰ ਆ ਗਿਆ। ਔਰ ਤੁਸੀਂ ਏਡੀ ਵੱਡੀ ਸੱਟ ਮਾਰੀ ਹੈ ਸਿੱਖਾਂ ਦੀਆਂ ਭਾਵਨਾਵਾਂ ਨੂੰ ਇਸ ਫੋਰਮ ਦੇ ਉੱਤੇ ਇਹ ਗੱਲ ਉਠਾ ਕੇ। ਅੱਜ ਉੱਥੇ ਸੈਸ਼ਨ ਚੱਲ ਰਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੁਸੀਂ ਉੱਥੇ ਦੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਕਹਿ ਸਕਦੇ ਸੀ, ਉੱਥੇ ਮੁੱਦਾ ਉਠਾ ਸਕਦੇ ਸੀ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਇਹ ਪਹਿਲਾਂ ਹੀ ਪ੍ਰਧਾਨ ਸਾਹਿਬ ਨੇ ਦੋ ਦਿਨ ਪਹਿਲੇ ਕਹਿ ਦਿੱਤਾ ਸੀ ਕਿ ਅਸੀਂ ਇਸ ਸੈਸ਼ਨ ਦੇ ਵਿੱਚ ਜਿਹੜਾ ਵਿਧੀ ਵਿਧਾਨ ਉਹਨਾਂ ਦੀ ਨਿਯੁਕਤੀ ਦਾ, ਕਾਰਜਕਾਲ ਦਾ ਸਾਰਾ ਕੁਝ ਉਹ ਬਣਾਵਾਂਗੇ, ਤੇ ਅੱਜ ਉਹਨਾਂ ਨੇ ਉੱਥੇ ਮਤਾ ਪਾ ਕੇ ਕਮੇਟੀ ਦਾ ਫੈਸਲਾ ਵੀ ਕਰ ਦਿੱਤਾ। ਪਰ ਤੁਸੀਂ ਇਸ ਇਸ਼ੂ ਦੇ ਉੱਤੇ ਧਰਮ ਦੇ ਵਿੱਚ ਰਾਜਨੀਤਿਕ ਦਖਲ ਜਿਹੜਾ ਇਹ ਅੱਜ ਤੋਂ ਨਹੀਂ ਸ਼ੁਰੂ ਹੋਇਆ, ਇਹ ਅੰਗਰੇਜ਼ਾਂ ਦੇ ਵੇਲੇ ਤੋਂ ਚੱਲਦਾ। ਪਹਿਲਾਂ ਵੀ ਮਹੰਤਾਂ ਨੂੰ ਕਬਜ਼ੇ ਜਿਹੜੇ ਕਰਾਏ ਸੀ ਉਹ ਅੰਗਰੇਜ਼ਾਂ ਨੇ ਕਰਾਏ ਸੀ। ਉਸ ਤੋਂ ਬਾਅਦ ਜਦੋਂ ਜਿਹੜੀ ਸ਼ਹੀਦੀਆਂ ਦੇ ਕੇ, ਕੁਰਬਾਨੀਆਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ, ਉਹਨਾਂ ਨੇ ਜਿਹੜਾ ਆਪਣੇ ਖੂਨ ਪਸੀਨਾ ਦੇ ਕੇ ਤੇ ਫੇਰ ਇਹ ਗੁਰਦੁਆਰੇ ਜਿਹੜੇ ਆ ਇਹ ਆਜ਼ਾਦ ਕਰਾ ਕੇ ਇਹ ਡੈਮੋਕ੍ਰੈਟਿਕ ਕੰਟਰੋਲ ਬਣਿਆ ਸੀ। ਔਰ ਆਜ਼ਾਦ ਭਾਰਤ ਦੇ ਵਿੱਚ ਕਾਂਗਰਸ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਅਕਾਲ ਤਖਤ ਸਾਹਿਬ ਦੇ ਜਿਹੜੀ ਹੈਗੀ ਆ ਪ੍ਰਭਾਵਿਤ ਕਰਨ ਵਾਸਤੇ, ਸਾਡੀ ਮਰਿਆਦਾ ਨੂੰ ਗੁਰਦੁਆਰਿਆਂ ਦੇ ਪ੍ਰਬੰਧ ਦੇ ਵਿੱਚ ਦਖਲ ਦੇ ਕੇ, ਇੱਥੋਂ ਤੱਕ ਕਿ ਚੁਰਾਸੀ ਚ ਟੈਂਕਾਂ ਤੇ ਤੋਪਾਂ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਚਾੜੇ ਗਏ।
ਇਸ ਲਈ ਕੋਈ ਸਾਡੇ ਵਾਸਤੇ ਇਹ ਜਿਹੜੀ ਧਾਰਮਿਕ ਦਖਲਅੰਦਾਜ਼ੀ ਦੀਆਂ ਕੋਸ਼ਿਸ਼ਾਂ ਕੋਈ ਨਵੀਆਂ ਨਹੀਂ, ਬਹੁਤ ਸਰਕਾਰਾਂ ਪਹਿਲਾਂ ਵੀ ਇਹ ਕੋਸ਼ਿਸ਼ਾਂ ਕਰਦੀਆਂ ਰਹੀਆਂ। ਆ ਭਾਰਤੀ ਜਨਤਾ ਪਾਰਟੀ ਨੇ ਵੀ ਕੋਈ ਕਸਰ ਨਹੀਂ ਛੱਡੀ। ਦੱਖਣ ਤੋਂ ਲੈ ਕੇ ਹਜੂਰ ਸਾਹਿਬ ਤੋਂ, ਪਟਨਾ ਸਾਹਿਬ ਤੋਂ, ਦਿੱਲੀ ਕਮੇਟੀ ਤੋਂ, ਹਰਿਆਣੇ ਦੀ ਵੱਖਰੀ ਤੋੜ ਦਿੱਤੀ, ਤੇ ਹੁਣ ਜਿਹੜੀ ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਚੀ ਆ, ਹੁਣ ਇਹਦੇ ਤੇ ਇਆਲੀ ਸਾਹਿਬ ਤਰਸ ਕਰੋ। ਇਹ ਜਿਹੜੀ ਸ਼ਹੀਦਾਂ ਦੇ ਖੂਨ ਨਾਲ ਸਿੰਜੀ ਹੋਈ ਇਹ ਕਮੇਟੀ ਹੈ, ਹੁਣ ਇਹਨੂੰ ਇਸ ਤਰੀਕੇ ਬਰਬਾਦ ਕਰਨ ਵਾਸਤੇ ਇਹਨਾਂ ਲੋਕਾਂ ਨਾਲ ਹੱਥ ਨਾ ਮਿਲਾਓ, ਕਿਉਂਕਿ ਅੱਜ ਜੋ ਕੁਝ ਤੁਸੀਂ ਕਰ ਦਿੱਤਾ, ਇਹ ਮੈਂ ਸਮਝਦਾ ਕਿ ਇਹ ਸਾਰੀ ਸਿੱਖ ਕੌਮ ਇਹਦਾ ਗੰਭੀਰਤਾ ਨਾਲ ਨੋਟਿਸ ਲਏਗੀ।